ਦੋਸਤੋ, ਜਿਹੜੀਆਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪਾੜ ਢਬਾਲੀ ਰਜਵਾਹੇ ਦੇ ਵਿੱਚ ਪਿਆ ਹੋਇਆ, ਜਿੱਥੋਂ ਭਾਈ ਰੂਪੇ ਤੋਂ ਗਿੱਲ ਕਲਾਂ ਨੂੰ ਜਿਹੜੀ ਪਰੜੀ ਜਾਂਦੀ ਆ ਸੂਏ ਦੀ, ਉਸ ਦੇ ਉੱਪਰ ਇਹ ਬਹੁਤ ਵੱਡਾ ਤਕਰੀਬਨ 60-70 ਫੁੱਟ ਲੰਬਾ ਜਿਹੜਾ ਪਾੜ ਪੈ ਚੁੱਕਿਆ ਤੇ ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਿੱਛੋਂ ਸੂਏ ਦੇ ਵਿੱਚ ਡਿੱਗ ਰਿਹਾ ਤੇ ਅੱਗੇ ਆ ਰਿਹਾ ਤੇ ਫਸਲ ਵੀ ਕਾਫੀ ਹੱਦ ਤੱਕ ਨੁਕਸਾਨੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਪਾੜ ਆ ਢਬਾਲੀ ਪਿੰਡ ਵਾਲੇ ਪਾਸੇ ਨੇ। ਤੇ ਸਾਰੇ ਜਿੰਨੇ ਵੀ ਭਰਾ ਲਾਈਵ ਦੇਖ ਰਹੇ ਆ, ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਤੇ ਜਿਹਨੇ ਵੀ ਆਉਣਾ, ਨਾਲ ਇੱਕ ਤਾਂ ਕਹੀ, ਕੁਹਾੜੀ, ਆਰੀ ਵਗੈਰਾ ਜ਼ਰੂਰ ਲੈ ਕੇ ਆਓ, ਤਾਂ ਕਿ ਇਹਦੇ ਵਿੱਚ ਗੱਟੇ ਲੈ ਕੇ ਆਇਓ ਇੱਕ, ਤਾਂ ਕਿ ਇਹਨੂੰ ਪਰੜੀ ਨੂੰ ਥੰਮਣ ਦੇ ਵਿੱਚ ਆਪਾਂ ਨੂੰ ਮਦਦ ਮਿਲ ਸਕੇ। ਤੇ ਪਿੰਡ ਵਾਲੇ ਸਾਰੇ ਜਿਵੇਂ ਆਸੇ-ਪਾਸੇ ਗਿੱਲ ਕਲਾਂ ਦੇ ਨੇ, ਹੋਰ ਵੀ ਆਂਢੀ ਗੁਆਂਢੀ ਪਿੰਡਾਂ ਦੇ ਲਾਈਵ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਤਾਂ ਕਿ ਇਹਨੂੰ ਬੰਦ ਕੀਤਾ ਜਾ ਸਕੇ, ਕਿਉਂਕਿ ਪਿੱਛੇ ਤੋਂ ਜਿਹੜਾ ਹੈਗਾ ਸਥਿਤੀ ਨਾਜ਼ੁਕ ਕਾਰਨ ਇਹ ਜਿਹੜਾ ਪਾਣੀ ਆ ਸ਼ਾਇਦ ਪਿੱਛੇ ਤੋਂ ਬੰਦ ਨਾ ਕੀਤਾ ਜਾਵੇ। ਇਹਦਾ ਹੱਲ ਆਪਾਂ ਨੂੰ ਇਹ ਪਾੜ ਨੂੰ ਬੰਦ ਕਰਕੇ ਹੀ ਕਰਨਾ ਪੈਣਾ, ਕਿਉਂਕਿ ਪਿੱਛੇ ਵੀ ਪਾਣੀ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਇਸ ਵਾਰ ਮੀਂਹ ਦੇ ਕਾਰਨ, ਮੀਂਹ ਜ਼ਿਆਦਾ ਨੇ, ਜ਼ਿਆਦਾ ਮੀਂਹ ਦੇ ਕਾਰਨ ਪਿੱਛੇ ਤੋਂ ਪਾਣੀ ਆ ਜਿਹੜਾ ਉਹ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ ਰਿਹਾ। ਦੇਖੋ ਭਰਾ ਜਿਹੜੇ ਹੈਗੇ ਆ ਲੱਗੇ ਹੋਏ ਨੇ ਡਾਣੇ ਡੂਣੇ ਲਾ ਕੇ ਵੀ ਇਹਦਾ ਕੋਈ ਹੱਲ ਕੀਤਾ ਜਾ ਸਕੇ। ਜੇ ਆਪਾਂ ਪਹੁੰਚਦੇ ਆ, ਮਦਦ ਕਰਦੇ ਆ, ਤਾਂ ਇਹਦਾ ਹੱਲ ਜ਼ਰੂਰ ਹੋ ਜਾਊਗਾ। ਤੁਸੀਂ ਪਾਣੀ ਦਾ ਵਹਾਅ ਦੇਖ ਲਓ, ਬਹੁਤ ਜ਼ਿਆਦਾ ਵਹਾਅ ਪਾਣੀ ਦਾ, ਤੇ ਇਹਦਾ ਹੱਲ ਹੋ ਜਾਣਾ ਜੇ ਆਪਾਂ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚਾਂਗੇ।